ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਅਤੇ ਅਹਿਮ ਖਬਰ ਬੀਬੀ ਕਾਲੀ ਥਾਰ ਨੂੰ ਲੈ ਕੇ, ਜਿਸ ਨੂੰ ਇੰਸਟਾਗ੍ਰਾਮ ਦੀ ਕੁਈਨ ਵੀ ਕਿਹਾ ਜਾਂਦਾ ਹੈ, ਜਿਸ ਦੇ ਲਗਭਗ 1.5 ਲੱਖ ਫਾਲੋਅਰ ਹੋ ਗਏ ਨੇ। ਜਿਸ ਦਿਨ ਉਹ ਫੜੀ ਗਈ ਸੀ, ਇੰਸਟਾ ਤੇ ਉਸ ਦੇ ਫਾਲੋਅਰ ਸੀ 30,000। ਬੀਬੀ Amandeep kaur, ਜਿਨ੍ਹਾਂ ਦੇ ਕੋਲੋਂ 17.71 ਗ੍ਰਾਮ ਹੈਰੋਇਨ ਯਾਨੀ ਕਿ ਨਸ਼ਾ ਫੜਿਆ ਗਿਆ, ਜਿਸ ਬੀਬੀ ਦੇ ਕੋਲ ਕਰੋੜਾਂ ਦੀ ਕੋਠੀ ਹੈ, ਗੱਡੀਆਂ ਨੇ ਲੱਖਾਂ ਦੀਆਂ, ਮਹਿੰਗੇ ਮੋਬਾਈਲ ਨੇ, ਮਹਿੰਗੀਆਂ ਘੜੀਆਂ ਨੇ, ਈਵਨ ਦੋ ਉਹਨਾਂ ਦਾ ਕੁੱਤਾ ਵੀ 1,80,000 ਰੁਪਏ ਦਾ ਹੈ। ਬੀਬੀ ਜਿਹੜੀ Amandeep kaur ਹੈ, ਜਿਸ ਨੂੰ ਕਾਲੀ ਥਾਰ ਵਾਲੀ ਬੀਬੀ ਕਿਹਾ ਜਾਂਦਾ ਹੈ, ਉਸ ਦੇ ਸਾਥੀ ਨੂੰ 18 ਦਿਨਾਂ ਬਾਅਦ ਫੜ ਲਿਆ ਗਿਆ ਸੀ ਪੰਜਾਬ ਪੁਲਿਸ ਵੱਲੋਂ, ਜਿਸ ਦਾ ਨਾਮ ਹੈ ਬਲਵਿੰਦਰ ਸਿੰਘ ਉਰਫ Sonu, ਜਿਸ ਦੇ Amandeep kaur ਜੋ ਪੰਜਾਬ ਪੁਲਿਸ ਦੀ ਕਾਂਸਟੇਬਲ ਸੀ, ਉਹਨਾਂ ਦੇ ਨਾਲ ਨਜਾਇਜ਼ ਸੰਬੰਧ ਸੀ। ਬਲਵਿੰਦਰ ਉਰਫ Sonu ਅਤੇ ਕਾਲੀ ਥਾਰ ਵਾਲੀ ਬੀਬੀ Amandeep kaur ਵੱਲੋਂ ਰੱਜ ਕੇ 2011 ਤੋਂ ਲੈ ਕੇ 2025 ਤੱਕ ਨਸ਼ਾ ਵੇਚਿਆ ਗਿਆ। ਪਤਾ ਨਹੀਂ ਕਿੰਨੇ ਲੋਕਾਂ ਦੀ ਜਵਾਨੀ ਜਿਹੜੀ ਹੈ ਬਰਬਾਦ ਹੋਈ ਹੋਵੇਗੀ, ਕਿੰਨੇ ਲੋਕ ਚਿੱਟੇ ਦੀ ਨਸ਼ੇ ਦੇ ਨਾਲ ਮੌਤ ਦੀ ਭੇਟ ਚੜ੍ਹ ਗਏ ਹੋਣਗੇ। ਲੇਕਿਨ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੈਸੇ ਤਾਂ ਦਹਾੜਾਂ ਮਾਰ ਕੇ ਕਹਿੰਦੇ ਨੇ ਕਿ ਪੀਲੇ ਪੰਜੇ ਚੱਲ ਰਹੇ ਨੇ, ਘਰ ਢਹਿ ਢੇਰੀ ਹੋ ਰਹੇ ਨੇ, ਲੇਕਿਨ ਇੰਜ ਲੱਗਦਾ ਸੀ ਕਿ ਬੀਬੀ Amandeep kaur ਬੜੇ ਵੱਡੇ ਖੁਲਾਸੇ ਕਰੇਗੀ। ਉਹ ਵੀ ਸਾਰਾ ਮਾਮਲਾ ਠੰਡੇ ਬਸਤੇ ਵਿੱਚ ਪਾ ਦਿੱਤਾ ਗਿਆ। 3 ਦਿਨ ਦਾ ਰਿਮਾਂਡ ਲਿਆ ਗਿਆ। ਇਧਰੋਂ 3 ਦਿਨ ਦਾ ਰਿਮਾਂਡ ਅੱਜ ਬਲਵਿੰਦਰ ਸਿੰਘ ਉਰਫ Sonu ਦਾ ਖਤਮ ਹੋ ਗਿਆ ਹੈ। ਯਾਨੀ ਕਿ ਆਹ ਨੇ ਸੂਬੇ ਦੇ ਸੂਬੇ ਦੀ ਸਰਕਾਰ ਦੇ ਅਤੇ ਪੰਜਾਬ ਪੁਲਿਸ ਦੇ ਕਾਰਨਾਮੇ। ਨਾ ਤਾਂ ਸਬੂਤ ਮਿਲੇ ਬੀਬੀ Amandeep kaur ਵੱਲੋਂ, ਨਾ ਮਿਲੇ ਬਲਵਿੰਦਰ ਸਿੰਘ ਉਰਫ Sonu ਦੇ ਕੋਲੋਂ। ਦੋਨੋਂ ਨਿਆਂਇਕ ਹਿਰਾਸਤ ਦੇ ਵਿੱਚ ਨੇ। ਅੱਜ ਨਿਆਂਇਕ ਹਿਰਾਸਤ ਜਿਹੜੀ ਹੈ ਬੀਬੀ Amandeep kaur ਦੀ ਖਤਮ ਹੋ ਗਈ ਹੈ, ਲੇਕਿਨ ਅੱਜ ਸ਼ੁਰੂ ਹੋ ਗਈ ਹੈ ਬਲਵਿੰਦਰ ਸਿੰਘ ਉਰਫ Sonu ਦੀ। ਲੇਕਿਨ ਇਹ ਤਾਂ ਕਿਆਸ ਲਗਾਈਆਂ ਲਗਾਈਆਂ ਜਾ ਰਹੀਆਂ ਸੀ ਨਾ ਕਿ ਬੀਬੀ Amandeep kaur ਅਤੇ ਦੂਸਰੇ ਪਾਸੇ ਬਲਵਿੰਦਰ ਸਿੰਘ ਉਰਫ Sonu, ਇਹਨਾਂ ਨੇ ਕਿਹਨਾਂ ਦੀ ਸ਼ਹਿ ਉੱਤੇ ਨਸ਼ਾ ਵੇਚਿਆ, ਕਿਹੜੇ ਦੋ ਵੱਡੇ IPS ਅਫਸਰ ਅਧਿਕਾਰੀ ਨੇ, ਕਿਹੜੇ ਉਹ ਵਿਧਾਇਕ ਪਾਰਟੀ ਆਮ ਆਦਮੀ ਪਾਰਟੀ ਦੇ ਵਿਧਾਇਕ ਜਾਂ ਮੰਤਰੀ ਨੇ ਜਾਂ ਜਿਹੜੇ ਵੱਡੇ ਆਗੂ ਨੇ। ਯਾਨੀ ਕਿ ਇਸ ਉੱਤੇ ਪੰਜਾਬ ਪੁਲਿਸ ਵੱਲੋਂ ਪਰਦਾ ਪਾਇਆ ਗਿਆ। ਯਾਨੀ ਕਿ Amandeep kaur, Balwinder Singh ਉਰਫ Sonu ਵੱਲੋਂ ਕਰੋੜਾਂ ਰੁਪਏ ਦਾ ਨਸ਼ਾ ਵੇਚਿਆ ਗਿਆ। ਲੇਕਿਨ ਇੰਜ ਲੱਗਦਾ ਹੈ ਕਿ ਜਿਵੇਂ ਉਹ ਬਾਇੱਜ਼ਤ ਬਰੀ ਹੋ ਜਾਣਗੇ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਉਹਦੇ ਵਿੱਚ ਬੜੀਆਂ ਕਾਲੀਆਂ ਭੇਡਾਂ ਨੇ। ਜਿਸ ਤਰ੍ਹਾਂ ਸੁਖਪਾਲ ਸਿੰਘ ਖਹਿਰਾ ਕਹਿੰਦੇ ਨੇ, ਸੁਖਪਾਲ ਸਿੰਘ ਖਹਿਰਾ ਕਹਿੰਦੇ ਨੇ ਕਿ ਪਰਚਾ ਜਿਹੜੇ ਦੋ IPS ਅਧਿਕਾਰੀ ਨੇ, ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਜਾਂ ਮੰਤਰੀ ਨੇ ਜਾਂ ਵੱਡੇ ਆਗੂ ਨੇ, ਉਹਨਾਂ ਤੇ ਕਾਰਵਾਈ ਕਿਉਂ ਨਹੀਂ ਕਰ ਰਹੇ? ਕਿਉਂਕਿ ਸੁਖਪਾਲ ਸਿੰਘ ਖਹਿਰਾ ਕਹਿੰਦੇ ਨੇ ਕਿ ਬੀਬੀ Amandeep kaur ਕਾਂਸਟੇਬਲ ਹੋਣ ਦੇ ਨਾਲ ਨਾਲ ਉਹਨਾਂ ਨੂੰ ਸ਼ਹਿ ਸੀ ਵੱਡੇ ਆਈਪੀਐਸ ਅਫਸਰ ਅਧਿਕਾਰੀਆਂ ਦੀ। ਇੱਕ ਤਾਂ ਜਿਹੜਾ ਸੁਮੇਧ ਸੈਣੀ ਦਾ ਮੂੰਹ ਬੋਲਾ ਬੇਟਾ ਦੱਸਿਆ ਜਾਂਦਾ ਹੈ, ਉਹ ਵੀ ਵਿੱਚ ਨੇ। ਆਖਰਕਾਰ ਇਹ ਕੀ ਹੋ ਰਿਹਾ ਹੈ? ਯਾਨੀ ਕਿ ਮਾਮਲਾ ਠੰਡੇ ਬਸਤੇ ਵਿੱਚ। ਕਹਿੰਦੇ ਨੇ ਕਿ ਹੁਣ ਜੇਕਰ ਪਰਚਾ ਨਹੀਂ ਕੱਟਿਆ ਜਾਂਦਾ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਮੌਜੂਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਜਿਹੜੇ ਹੈਗੇ ਨੇ ਸੁਖਪਾਲ ਸਿੰਘ ਖਹਿਰਾ ਹੋਣੀਂ, ਉਹ ਲਗਾਤਾਰ ਵਿਰੋਧ ਕਰਨਗੇ ਸੂਬੇ ਦੀ ਸਰਕਾਰ ਦਾ ਕਿ ਗਰੀਬਾਂ ਦੇ ਘਰਾਂ ਉੱਤੇ ਪੰਜੇ ਚਲਾਏ ਜਾ ਰਹੇ ਨੇ, ਉਹਨਾਂ ਦੇ ਘਰ ਢਾਏ ਜਾ ਰਹੇ ਨੇ। ਲੇਕਿਨ ਜਿਹੜੀਆਂ ਵੱਡੀਆਂ ਭੇਡਾਂ ਨੇ, ਈਵਨ ਦੋ ਬਿਕਰਮਜੀਤ ਸਿੰਘ ਮਜੀਠੀਆ ਤੇ ਜਾਂ ਭੋਲੇ ਦੇ ਘਰ ਉੱਤੇ ਜਾਂ ਹੋਰ ਕਈ ਨਾਮੀ ਗ੍ਰਾਮੀ ਪੰਜਾਬ ਦੇ ਜਿਹੜੇ ਸੁਦਾਗਰ ਨੇ ਚਿੱਟੇ ਦੇ ਨਸ਼ੇ ਦੇ, ਉਹਨਾਂ ਦੇ ਘਰ ਢਹਿ ਢੇਰੀ ਕਿਉਂ ਨਹੀਂ ਕੀਤੇ ਗਏ? ਕਿਉਂਕਿ ਪਿਛਲੇ ਦਿਨਾਂ 'ਚ ਡੀਜੀਪੀ ਗੌਰਵ ਯਾਦਵ ਨੇ ਕਿਹਾ ਸੀ ਕਿ ਐਨਡੀਪੀਐਸ ਦੇ ਪਰਚੇ ਦੇ ਤਹਿਤ ਅਸੀਂ ਕਿਸੇ ਦਾ ਘਰ ਢਾਹ ਨਹੀਂ ਸਕਦੇ, ਅਸੀਂ ਸਿਰਫ ਉਹਨਾਂ ਦਾ ਘਰ ਢਾਹ ਰਹੇ ਹਾਂ ਜਿਨ੍ਹਾਂ ਨੇ ਸਰਕਾਰੀ ਜ਼ਮੀਨਾਂ ਉੱਤੇ ਕਬਜ਼ੇ ਕੀਤੇ ਹੋਏ ਨੇ। ਹੁਣ ਸੂਬੇ ਦੇ ਮੁੱਖ ਮੰਤਰੀ ਸਹੀ ਨੇ ਜਾਂ ਡੀਜੀਪੀ ਗੌਰਵ ਯਾਦਵ ਸਹੀ ਨੇ, ਲੇਕਿਨ ਉਧਰ Amandeep kaur ਅਤੇ ਬਲਵਿੰਦਰ ਸਿੰਘ ਉਰਫ ਕਾਲੀ ਥਾਰ ਵਾਲਾ ਮੁੰਡਾ ਜਿਹੜਾ ਨਾਲ ਰਹਿੰਦਾ ਸੀ, ਉਹ ਸਾਰਾ ਮਾਮਲਾ ਇੰਜ ਲੱਗ ਰਿਹਾ ਹੈ ਜਿਵੇਂ ਠੰਡੇ ਬਸਤੇ 'ਚ ਪਾਇਆ ਜਾ ਰਿਹਾ ਹੈ।